80 ਮਿਲੀਅਨ ਸਤੀਆਂ ਦਿਵਾਵਾ ਪੂਰੀ ਪ੍ਰੈਸ ਗੁਰਮਨ ਸਰ ਨੇ ਦਾ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰਦੀ ਔਰ ਉਸ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਜੇ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ ਬਸ ਤਫਰੀਦ ਅਦਾਲਤ ਮੇਰੇ ਚੱਕ ਮੈਂ ਖਾਲੀ ਹੱਥ ਜਾ ਰਹੀਆਂ ਮੇਰੇ ਕੋਲ ਦਿਲ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨਾਂ ਸਜਾਦਵਾ ਦਿੱਤੀ ਆ ਜਿਸ ਤਰ੍ਹਾਂ ਇੰਤਜ਼ਾਰ ਕੀਤਾ ਢਾਈ ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜਾਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੱਦਾਂ ਸਮਾਪਤੀ ਤੋਂ ਦੱਸੇ ਪੂਰਾ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ ਰੋਹੰਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਿਆ ਮੈਂ ਘੁੰਮਨ ਸਾਹਿਬ ਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਵੌਲੰਟੀ ਨਹੀਂ ਘੁੰਮਨ ਸਾਹਿਬ ਦਾ ਨਹੀਂ ਕੋਈ ਕਹਿਣ ਨੂੰ ਜੀ ਮੇਰੇ ਕੋਲ ਇੰਨੇ ਮਿਲਣਾ ਬਹੁਤ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕੁਮਰ ਸਾਹਿਬ ਜੀ ਬੱਚੇ ਆਪਣੇ ਫਾਦਰ ਕਰ ਦਿੰਦੇ ਪੀੜ ਜੀ ਇੱਥਾ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਕ ਕਰ ਰਿਹਾ ਸੀ ਫਿਰ ਫੇਰ ਦਾ ਪਾਰਕ ਪਰਿਵਾਰ ਪਾਰਕ ਕਰ ਰਹੇ ਸੀ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ ਜੀ ਮੈਂ ਆਪਣੇ ਬੀੜੀ ਗੁਪਤਾ ਜੀ ਦੇ ਪਰ ਉਹ ਕਰਸ ਘੁੰਮਰ ਜੀ ਦਾ ਮੇਰੇ ਕੋਲ ਕੋਈ ਫਾਲਟ ਨਹੀਂ ਜੱਜ ਸਾਹਿਬ ਦਾ ਜਿਨ੍ਹਾਂ ਦਾ ਮੈਂ ਧੰਨਵਾਦ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੋ ਨੇ ਵੀ 5 ਸੇਤੀ ਸਜ਼ਾ ਹੋਊਗੀ ਜੀ ਤਾਂ ਬਿਲਕੁਲ ਇਹ ਪਰਿਵਾਰ ਨੇ ਜਿਹਨੂੰ ਇਨਸਾਫ ਮਿਲਿਆ ਸਭ ਦਾ ਧੰਵਾ ਪੂਰੀ ਪ੍ਰੈਸ ਗੁਰਮਨ ਸਰ ਨੇ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰ ਦਿੱਤੀ ਔਰ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਈ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਨੋ ਸਕੂਨ ਮਿਲਿਆ ਅੱਜ ਤਫਰੀਦ ਹੈ ਮੈਂ ਚੱਕ ਮੈਂ ਖਾਲੀ ਹੱਥ ਜਾ ਰਹੀਆਂ ਮੇਰੇ ਕੋਲ ਦਿਲ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਨੋ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜਾ ਦਵਾ ਦਿੱਤੀ ਆ ਜਿਸ ਤਰ੍ਹਾਂ ਇੰਤਜ਼ਾਰ ਕੀਤਾ 25 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜਾਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੰਦਾ ਸਮਾਪਤੀ ਹੁੰਦਾ ਸੀ ਪੂਰਾ ਚਲੋ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ ਉਹ ਫਾਂਸੀ ਸਜਾ ਚਾਹੀਦੀ ਸੀ ਹਾਂਜੀ ਹਾਂਜੀ ਮੈਂ ਕੁੰਮਨ ਸਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਬੋਲ ਨਹੀਂ ਕੁੰਮਨ ਸਾਹਿਬ ਦਾ ਨਹੀਂ ਕੋਈ ਕਹਿਣ ਨੂੰ ਜੀ ਮੇਰੇ ਕੋਲ ਇੰਨੇ ਮੇਰੇ ਰੱਬ ਨੂੰ ਕੋ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕੁੰਮਨ ਸਾਹਿਬ ਜਿਵੇਂ ਬੱਚੇ ਆਪਣੇ ਫਾਦਰ ਕਰ ਦਿੰਦੇ ਟ੍ਰੀਟ ਜੀ ਇੱਥੇ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਹੇ ਸਿਰ ਦਾ ਪਾਰਟ ਪਾਰਟ ਕਰ ਰਹੇ ਸਿਰ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੇਰੇ ਹਰੋ ਜੀ ਹੁਣ ਫ਼ਾਰਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਕੀਤੀ ਜੀ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ ਉਹਨੂੰ ਫ਼ਾਰਸੀ ਦੀ ਸਜ਼ਾ ਸੁਣਾਈ ਹੈ ਜੀ ਮੈਂ ਆਪਣੀ ਬੀੜੀ ਕੁੱਪਤਾ ਜੀ ਦੇ ਪਰੋ ਕਰਸ ਘੁੰਮਣ ਜੀ ਦਾ ਮੇਰੇ ਕੋਈ ਗਲਤੀ ਨਹੀਂ ਜੱਜ ਸਾਹਿਬ ਦਾ ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ੈਂਪਲ ਸੈੱਟ ਹੋ ਗਈ ਜੇਕਰ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੋ ਨਵੀ ਫ਼ਾਰਸੀ ਦੀ ਸਜ਼ਾ ਹੋਊਗੀ ਜੀ ਤਾਂ ਬਿਲਕੁਲ ਇਹ ਪਰਿਵਾਰ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ